ਹੁਸ਼ਿਆਰਪੁਰ ਦੀ ਇਸ ਭੂਤੀਆ ਸੁਰੰਗ ਵਿੱਚ ਕਦੇ ਨਾ ਜਾਇਓ, ਜਿੱਥੋਂ ਡਰ ਕੇ ਭੱਜੇ ਕਈ ਕਹਿੰਦੇ ਕਹਾਉਂਦੇ ਸੂਰਮੇ। ਹੁਣ ਅਸੀਂ ਜਿੱਦਾਂ ਜਿੱਦਾਂ ਅੱਗੇ ਨੂੰ ਜਾਣਾ ਆ, ਰਸਤਾ ਵੀ ਕਾਫੀ ਖਤਰਨਾਕ ਹੁੰਦਾ ਜਾਣਾ ਆ। ਇਸ ਖੌਫਨਾਕ ਸੁਰੰਗ ਨੂੰ ਦੇਖ ਕੇ ਹਰ ਕਿਸੇ ਨੂੰ ਡਰ ਲੱਗੇਗਾ। ਗੁੱਡ ਮਾਰਨਿੰਗ ਤੁਹਾਨੂੰ ਸਾਰਿਆਂ ਨੂੰ। ਮੈਂ ਹਾਂ ਤੁਹਾਡਾ ਦੋਸਤ ਅੰਮ੍ਰਿਤਪਾਲ। ਤੁਹਾਡਾ ਸਵਾਗਤ ਆ ਤੁਹਾਡੇ ਆਪਣੇ ਚੈਨਲ PB7 RIDER ਤੇ। ਅੱਜ ਅਸੀਂ ਤੁਹਾਨੂੰ ਹੁਸ਼ਿਆਰਪੁਰ ਦੇ ਥਾਣਾ ਪਿੰਡ ਵਿੱਚ ਫਿਰ ਦੁਬਾਰਾ ਲੈ ਕੇ ਜਾ ਰਹੇ ਹਾਂ। ਸਾਨੂੰ ਪਤਾ ਲੱਗਾ ਸੀ ਇਸ ਪਿੰਡ ਦੇ ਜੰਗਲਾਂ ਦੇ ਵਿੱਚ ਡਰਾਵਣੀਆਂ ਭੂਤੀਆ ਸੁਰੰਗਾਂ ਆ, ਜਿਨ੍ਹਾਂ ਦੇ ਵਿੱਚ ਜਾਣ ਤੋਂ ਪਿੰਡ ਵਾਲੇ ਲੋਕ ਮਨਾ ਕਰਦੇ ਆ ਤੇ ਉੱਥੇ ਕਹਿੰਦੇ ਕਈ ਤਰ੍ਹਾਂ ਦੇ ਜੰਗਲੀ ਜਾਨਵਰ ਵੀ ਰਹਿੰਦੇ ਆ। ਤੁਸੀਂ ਵੀਡੀਓ ਦੇ ਐਂਡ ਤੱਕ ਜੁੜੇ ਰਹੋ। ਅਸੀਂ ਤੁਹਾਨੂੰ ਰਸਤੇ 'ਚ ਪਿੰਡ ਦਿਖਾਲਦੇ ਜਾਣਾ ਆ, ਕਿਉਂਕਿ ਪਿਛਲੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਅੱਧਾ ਪਿੰਡ ਦਿਖਾਇਆ ਸੀ, ਅੱਧਾ ਰਹਿ ਗਿਆ ਸੀ ਜਿਹੜਾ ਉਹ ਅੱਜ ਦਿਖਾਵਾਂਗੇ। ਚਲੋ ਹੁਣ ਚੱਲਦੇ ਆ। ਅਸੀਂ ਥਾਣਾ ਪਿੰਡ ਵਿੱਚ ਪਹੁੰਚ ਗਏ ਆ। ਪਿੰਡ ਦਾ ਸੋਹਣਾ ਦ੍ਰਿਸ਼ ਦੇਖ ਹਰ ਕਿਸੇ ਨੂੰ ਪੁਰਾਣੇ ਪੰਜਾਬ ਦੀ ਝਲਕ ਨਜ਼ਰ ਆ ਜਾਏਗੀ, ਜਿੱਥੇ ਅੱਜ ਵੀ ਲੋਕ ਪੁਰਾਣੇ ਸਮਿਆਂ ਵਾਂਗ ਆਪਣੀ ਜ਼ਿੰਦਗੀ ਦੇ ਹਸੀਨ ਪਲ ਬਤੀਤ ਕਰ ਰਹੇ ਆ। ਸਾਨੂੰ ਇਹ ਦੇਖ ਕੇ ਬੜੀ ਹੈਰਾਨੀ ਹੁੰਦੀ ਆ ਕਿ ਅੱਜ ਦੀ ਇੰਨੀ ਐਡਵਾਂਸ ਟੈਕਨੋਲੋਜੀ ਵਿੱਚ ਲੋਕ ਆਪਣਾ ਪੁਰਾਣਾ ਸੱਭਿਆਚਾਰ ਨਹੀਂ ਭੁੱਲੇ, ਪਰ ਪੀੜ੍ਹੀ ਦਰ ਪੀੜ੍ਹੀ ਇਹ ਸਭ ਅਲੋਪ ਹੁੰਦਾ ਨਜ਼ਰ ਆ ਰਿਹਾ ਆ। ਹੁਣ ਮੈਂ ਤੁਹਾਨੂੰ ਪ੍ਰੋਪਰ ਲੋਕੇਸ਼ਨ ਦੱਸ ਦਿੰਦਾ ਆ ਇਸ ਪਿੰਡ ਦੀ। ਤੁਸੀਂ ਜਦੋਂ ਹੁਸ਼ਿਆਰਪੁਰ ਤੋਂ ਦਸੂਹੇ ਨੂੰ ਜਾਂਦੇ ਆ ਤਾਂ ਰਸਤੇ 'ਚ ਹਰਿਆਣਾ ਆਉਂਦਾ ਆ। ਹਰਿਆਣੇ ਤੋਂ ਤੁਸੀਂ ਤਲਵਾੜਾ ਰੋਡ ਤੇ ਹੁੰਦੇ ਹੋਏ ਰਸਤੇ ਦੇ ਵਿੱਚ ਤੁਹਾਨੂੰ ਥਾਣਾ ਪਿੰਡ ਦਾ ਬੋਰਡ ਮਿਲੇਗਾ। ਅਸੀਂ ਆਪਣੇ ਮੋਟਰਸਾਈਕਲ ਲਾਤੇ ਆ ਸਾਈਡ ਤੇ। ਹੁਣ ਸਾਨੂੰ ਪਹਾੜੀਆਂ ਉੱਤੇ ਟਰੈਕ ਕਰਕੇ ਸੁਰੰਗਾਂ ਤੱਕ ਪਹੁੰਚਣਾ ਪੈਣਾ ਆ। ਇਹ ਰਸਤਾ ਵੀ ਕਾਫੀ ਝਾੜੀਆਂ ਨਾਲ ਭਰਿਆ ਹੋਇਆ ਆ, ਸਿੱਧੀਆਂ ਚੜ੍ਹਾਈਆਂ ਆ ਤੇ ਉਸ ਤੋਂ ਬਾਅਦ ਉਤਰਾਈਆਂ ਆਉਣੀਆਂ ਆ। ਹੁਣ ਅਸੀਂ ਜਿੱਦਾਂ ਜਿੱਦਾਂ ਅੱਗੇ ਨੂੰ ਜਾਣਾ ਆ, ਰਸਤਾ ਵੀ ਕਾਫੀ ਖਤਰਨਾਕ ਹੁੰਦਾ ਜਾਣਾ ਆ, ਕਿਉਂਕਿ ਜਿਹੜਾ ਇਹ ਰਸਤਾ ਆ ਇੱਕ ਤਰ੍ਹਾਂ ਬਣਾਉਣਾ ਹੀ ਪੈਣਾ ਆ ਸਾਨੂੰ। ਸ਼ਾਇਦ ਸਾਨੂੰ ਰੱਸੀਆਂ ਦਾ ਜਾਂ ਆਪਣੇ ਕਿਸੇ ਹੋਰ ਚੀਜ਼ ਦਾ ਇਸਤੇਮਾਲ ਕਰਨਾ ਪਵੇ ਥੱਲੇ ਉਤਰਨ ਵਾਸਤੇ।
ਆਜਾ ਆਜਾ, ਅਗਲਾ ਹੱਥ ਫੜਾਈ ਮੈਨੂੰ। ਹਾਂ ਹਾਂ, ਇੱਕ ਮਿੰਟ ਖੜ ਜਾ।
ਬਹੁਤ ਜ਼ਿਆਦਾ ਔਖਾ ਰਸਤਾ ਸੀਗਾ। ਬੜੀ ਮੁਸ਼ਕਲ ਦੇ ਨਾਲ ਦੋ ਪਹਾੜੀਆਂ ਨੂੰ ਪਾਰ ਕਰਕੇ ਆਏ ਆ ਤੇ ਪਹਿਲਾਂ ਚੜ੍ਹਾਈ ਸੀ, ਫਿਰ ਉਤਰਾਈ ਆਈ ਆ।
ਹੁਣ ਇੱਥੋਂ ਸੁਰੰਗ ਅੱਧਾ ਕੁ ਕਿਲੋਮੀਟਰ ਰਹਿ ਗਈ ਆ ਤੇ ਇਹ ਪਾਣੀ ਸੁਰੰਗ ਦੇ ਵਿੱਚੋਂ ਹੀ ਆ ਰਿਹਾ ਆ। ਤੇ ਜਿੱਦਾਂ ਜਿੱਦਾਂ ਅਸੀਂ ਹੁਣ ਸੁਰੰਗ ਵੱਲ ਨੂੰ ਵੱਧਦੇ ਜਾਣਾ ਆ ਤਾਂ ਇਹ ਪਾਣੀ ਵੀ ਜਿਹੜਾ ਆ ਵਧਣਾ ਆ। ਅੱਗੇ ਅੱਗੇ ਤੁਸੀਂ ਦੇਖਿਓ ਇਹ ਸੁਰੰਗ ਇੰਨੀ ਟਾਈਟ ਹੋ ਜਾਣੀ ਆ, ਇੱਕ ਡਰਾਵਣੀ ਹੋ ਜਾਣੀ ਆ। ਇਸ ਖੌਫਨਾਕ ਸੁਰੰਗ ਨੂੰ ਦੇਖ ਕੇ ਹਰ ਕਿਸੇ ਨੂੰ ਡਰ ਲੱਗੇਗਾ। ਹੁਣ ਤੁਸੀਂ ਦੇਖ ਲਓ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ ਕਿ ਪਾਣੀ ਜਿਹੜਾ ਆ ਵੱਧਦਾ ਜਾਣਾ ਆ। ਤੁਸੀਂ ਦੇਖ ਲਓ ਪਾਣੀ ਦਾ ਕਿੰਨਾ ਜ਼ਿਆਦਾ ਪ੍ਰੈਸ਼ਰ ਆ ਰਿਹਾ ਹੈ ਅੱਗਿਓਂ। ਦੋਨੋਂ ਪਾਸੇ ਪਹਾੜੀਆਂ ਦੇਖ ਲਓ ਕਿੰਨੀਆਂ ਉੱਚੀਆਂ ਉੱਚੀਆਂ ਆ। ਇਦਾਂ ਲੱਗਦਾ ਪਿਆ ਜਿੱਦਾਂ ਇੰਗਲਿਸ਼ ਫਿਲਮਾਂ ਦੇ ਵਿੱਚ ਅਸੀਂ ਫਿਲਮਾਂ ਦੇਖਦੇ ਆ ਐਨਾਕੋਂਡਾ, ਉੱਥੇ ਸਾਨੂੰ ਇਦਾਂ ਦੀਆਂ ਸੁਰੰਗਾਂ ਦੇਖਣ ਨੂੰ ਮਿਲਦੀਆਂ ਆ। ਸੇਮ ਉਸੇ ਤਰ੍ਹਾਂ ਦੀਆਂ ਸਾਡੇ ਹੁਸ਼ਿਆਰਪੁਰ ਦੇ ਵਿੱਚ ਤੁਸੀਂ ਦੇਖ ਲਓ, ਇਹ ਸਾਰੀ ਜਿਹੜੀ ਇੱਕ ਤਰ੍ਹਾਂ ਸੁਰੰਗ ਟਾਈਪ ਲੱਗਦੀ ਪਈ ਆ ਤੇ ਅੱਗੇ ਜਾ ਕੇ ਵਾਕਈ ਸੁਰੰਗ ਦੇ ਵਿੱਚ ਤਬਦੀਲ ਹੋ ਜਾਏਗੀ। ਇਹ ਸੁਰੰਗ ਜਿਹੜੀ ਆ ਆਰ ਪਾਰ ਹੁੰਦੀ ਆ ਤੇ ਅਸੀਂ ਇਧਰੋਂ ਸ਼ੁਰੂਆਤ ਕਰਨੀ ਆ। ਤੁਸੀਂ ਸਾਹਮਣੇ ਨਜ਼ਰ ਮਾਰ ਕੇ ਦੇਖ ਸਕਦੇ ਆ ਕਿੰਨੀ ਟਾਈਟ ਵਾ ਇਹ ਸੁਰੰਗ, ਜਿੱਥੇ ਹਰ ਕਿਸੇ ਦਾ ਸਾਹ ਘੁੱਟੇਗਾ। ਇੰਨੀ ਡਰਾਵਣੀ। ਤੇ ਜਿੱਦਾਂ ਤੁਹਾਨੂੰ ਦੱਸਿਆ ਆ, ਪਿੰਡ ਦੇ ਲੋਕ ਕਹਿੰਦੇ ਆ ਇਹਦੇ ਬਾਰੇ ਕਿ ਇੱਥੇ ਜਿਹੜੀਆਂ ਸ਼ੈਤਾਨੀ ਆਤਮਾ ਰਹਿੰਦੀਆਂ ਆ, ਭੂਤੀਆ ਸੁਰੰਗ ਵੀ ਇਹਨੂੰ ਕਹਿੰਦੇ ਆ। ਤੁਸੀਂ ਵੀਡੀਓ ਦੇ ਐਂਡ ਤੱਕ ਜੁੜੇ ਰਹੋ। ਸਾਨੂੰ ਹੁਣ ਆਪਣਾ ਪ੍ਰਬੰਧ ਕਰਨਾ ਪੈਣਾ ਇਹਦੇ ਅੰਦਰ ਤੱਕ ਜਾਣ ਵਾਸਤੇ, ਕਿਉਂਕਿ ਇਦਾਂ ਅਸੀਂ ਅੰਦਰ ਨਹੀਂ ਜਾ ਸਕਦੇ। ਸਾਨੂੰ ਹੁਣੇ ਹੀ ਆਵਾਜ਼ਾਂ ਆਉਣੀਆਂ ਸਟਾਰਟ ਹੋ ਗਈਆਂ ਆ ਜਾਨਵਰਾਂ ਦੀਆਂ। ਤੇ ਬਾਕੀ ਦੇਖਦੇ ਆ ਅੰਦਰ ਜਾ ਕੇ, ਜਿੱਦਾਂ ਲੋਕਾਂ ਤੋਂ ਸਾਨੂੰ ਸੁਣਨ ਨੂੰ ਮਿਲਿਆ ਕਿ ਬਹੁਤ ਡਰਾਵਣੀ ਤੇ ਇੱਕ ਤੁਸੀਂ ਲਾ ਲਓ ਕਿ ਸ਼ੈਤਾਨੀ ਇਹ ਸੁਰੰਗ ਆ, ਕਿ ਵਾਕਈ ਇਹ ਗੱਲ ਆ। ਚਲੋ ਹੁਣ ਚੱਲਦੇ ਆ। ਤੇ ਬਾਕੀ ਆ ਦੇਖ ਲਓ, ਅਸੀਂ ਆਪਣਾ ਥੋੜਾ ਸੇਫਟੀ ਕਰ ਲਈ ਆ। ਤੇ ਬਾਕੀ ਅਸੀਂ ਹੁਣ ਦੇਖਦੇ ਆ ਬਲਬ ਵਗੈਰਾ। ਤੁਸੀਂ ਆਹ ਦੇਖ ਲਓ, ਸਾਰਾ ਅਰੇਂਜਮੈਂਟ ਕਰ ਲਿਆ ਅਸੀਂ ਤੇ ਇਹਨਾਂ ਨੂੰ ਟੇਪ ਟੂਪ ਲਾ ਕੇ ਤੇ ਸਾਰੇ ਤਿਆਰ ਕਰ ਲਏ ਆ, ਕਿਉਂਕਿ ਅੰਦਰ ਜਿੰਨਾ ਹਨੇਰਾ ਆ ਸਾਨੂੰ ਦੇਖ ਕੇ ਜਾਣਾ ਪੈਣਾ ਆ, ਕੋਈ ਜਾਨਵਰ ਵਗੈਰਾ ਨਾ ਹੋਵੇ ਖਤਰਨਾਕ। ਤੇ ਬਾਕੀ ਦੇਖਦੇ ਆ ਕਿ ਵਾਕਿਆ ਹੀ ਜਿੱਦਾਂ ਕਹਿ ਰਹੇ ਆ ਕਿ ਇਦਾਂ ਦਾ ਕੁਝ ਹੈਗਾ ਆ। ਹੁਣ ਤੁਸੀਂ ਇੱਕ ਵਾਰ ਨਿਗਾਹ ਮਾਰੋ, ਹਰ ਕਿਸੇ ਨੂੰ ਡਰ ਲੱਗੂਗਾ ਇਹਦੇ ਅੰਦਰ ਜਾਣ ਤੋਂ। ਪਹਾੜੀ ਕਾਫੀ ਉੱਚੀ ਆ ਜਿਹਦੇ ਥੱਲੇ ਇਹ ਸੁਰੰਗ ਆ।
ਸਾਨੂੰ ਇੱਥੇ ਆ ਕੇ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਜੋ ਅਸੀਂ ਛੋਟੇ ਹੁੰਦੇ ਜਾਂ ਹੁਣ ਵੀ ਅਸੀਂ ਦੇਖਦੇ ਹਾਂ ਕਿ ਜਿਹੜੀਆਂ ਇੰਗਲਿਸ਼ ਮੂਵੀਆਂ ਹੁੰਦੀਆਂ ਆ ਤੇ ਉਹਨਾਂ ਦੇ ਵਿੱਚ ਸਾਨੂੰ ਆਪਣੇ ਜਿੱਦਾਂ ਐਨਾਕੋਂਡਾ ਤੁਹਾਨੂੰ ਦੱਸਿਆ, ਇਦਾਂ ਦੀਆਂ ਕਈ ਫਿਲਮਾਂ ਆ ਜਿਨ੍ਹਾਂ ਦੇ ਵਿੱਚ ਇਸ ਤਰ੍ਹਾਂ ਦੇ ਰਸਤੇ ਆ, ਜਿਸ ਰਸਤੇ ਵਿੱਚੋਂ ਅਸੀਂ ਆਏ ਆ। ਤੇ ਅੱਗੇ ਤਾਂ ਮੈਂ ਕਹਿੰਦਾ ਤੁਸੀਂ ਦੇਖ ਲਓ, ਹਰ ਕੋਈ ਦੇਖ ਕੇ ਡਰੇਗਾ ਕਿ ਭਾਈ ਇਹਦੇ ਵਿੱਚ ਅਸੀਂ ਵੜ ਨਹੀਂ ਸਕਦੇ, ਜਿਹਦੇ ਵਿੱਚ ਅੱਜ ਅਸੀਂ ਤੁਹਾਨੂੰ ਲੈ ਕੇ ਜਾਣਾ ਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਤੁਸੀਂ ਦੇਖ ਹੀ ਲਿਆ ਕਿ ਅਸੀਂ ਕਿੰਨਾ ਰਿਸਕ ਲੈਂਦੇ ਆ ਤੁਹਾਡੇ ਵਾਸਤੇ, ਤੇ ਤੁਹਾਡਾ ਇੱਕ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਬਣਦਾ ਆ। ਉਹਦੇ ਨਾਲ ਸਾਡੀ ਇੱਕ ਹਿੰਮਤ ਵੱਧਦੀ ਆ ਤੇ ਸਾਨੂੰ ਹੌਸਲਾ ਹੁੰਦਾ ਆ, ਅਸੀਂ ਤੁਹਾਨੂੰ ਹੋਰ ਵੀ ਵਧੀਆ ਤੋਂ ਵਧੀਆ ਵੀਡੀਓ ਦਿਖਾਈਏ। ਚਲੋ ਹੁਣ ਚੱਲਦੇ ਆ ਤੇ ਬਲਬ ਵਗੈਰਾ ਅਸੀਂ ਸਾਰੇ ਜਗਾ ਲਏ ਆ ਆਪਣੇ, ਬਾਕੀ ਅਸੀਂ ਤੁਹਾਨੂੰ ਹੁਣ ਦਿਖਾਉਂਦੇ ਜਾਣਾ ਆ।
ਹੁਣ ਅਸੀਂ ਤੁਹਾਨੂੰ ਇਸ ਸੁਰੰਗ ਦੀ ਸੱਚਾਈ ਦੱਸਦੇ ਹਾਂ, ਜੋ ਅਸੀਂ ਸੁਰੰਗ ਵਿੱਚ ਮਹਿਸੂਸ ਕੀਤਾ ਕਿ ਇਹ ਸ਼ੈਤਾਨੀ ਸ਼ਕਤੀਆਂ ਨਾਲ ਅੱਜ ਵੀ ਭਰੀ ਪਈ ਆ। ਇਸ ਸੁਰੰਗ ਵਿੱਚ ਹਰ ਕਿਸੇ ਨੂੰ ਅਜੀਬੋ-ਗਰੀਬ ਹਰਕਤਾਂ ਤੇ ਆਵਾਜ਼ਾਂ ਮਹਿਸੂਸ ਹੋਣਗੀਆਂ। ਇੱਥੇ ਇਕੱਲੇ ਭੁੱਲ ਕੇ ਵੀ ਨਾ ਆਉਣ ਬਾਰੇ ਸੋਚਿਓ। ਸਾਨੂੰ ਇਸ ਸੁਰੰਗ ਵਿੱਚ ਸ਼ੈਤਾਨੀ ਅੱਖ ਵੀ ਨਜ਼ਰ ਆਈ, ਉਹ ਅਸੀਂ ਮਾਰਕ ਵੀ ਕੀਤੀ ਹੋਈ ਆ। ਤੁਸੀਂ ਵੀਡੀਓ 'ਚ ਦੇਖ ਵੀ ਸਕਦੇ ਆ। ਵਾਕਿਆ ਹੀ ਆਲੇ ਦੁਆਲੇ ਦੇ ਲੋਕ ਸਹੀ ਕਹਿੰਦੇ ਸੀ, ਕਿਸੇ ਸਮੇਂ ਵੱਡੇ ਵੱਡੇ ਕਹਿੰਦੇ ਕਹਾਉਂਦੇ ਸੂਰਮੇ ਵੀ ਇਸ ਸੁਰੰਗ ਵਿੱਚੋਂ ਭੱਜੇ ਸੀ। ਸੁਰੰਗ ਵਿੱਚ ਅਸੀਂ ਵੀ ਮਜਬੂਰ ਹੋ ਗਏ ਸੀ ਕਿ ਅੱਗੇ ਜਾਈਏ ਜਾਂ ਨਾ। ਹੁਣ ਕਰਦੇ ਹਾਂ ਵੀਡੀਓ ਦੀ ਸਮਾਪਤੀ। ਆਸ ਕਰਦੇ ਕਿ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਏਗੀ। ਹੁਣ ਤੁਸੀਂ ਇੰਤਜ਼ਾਰ ਕਰਿਓ ਨਵੀਂ ਵੀਡੀਓ ਦਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਤੁਸੀਂ ਦੇਖ ਲਿਆ ਇਹ ਵੀਡੀਓ ਅਸੀਂ ਕਿਸ ਤਰ੍ਹਾਂ ਬਣਾਈ ਆ। ਬਾਕੀ ਤੁਹਾਡੀ ਸਪੋਰਟ ਨਾਲ ਹੀ ਅਸੀਂ ਅੱਗੇ ਵੱਧ ਸਕਦੇ ਹਾਂ। ਜਿਹੜੇ ਭਰਾ ਭੈਣ ਸਾਡੇ ਚੈਨਲ ਤੇ ਨਵੇਂ ਆਏ ਹੋਣ, ਉਹ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਤਾਂ ਕਿ ਉਹਨਾਂ ਨੂੰ ਸਾਡੀਆਂ ਆਉਣ ਵਾਲੀਆਂ ਹਰ ਵੀਡੀਓ ਮਿਲ ਸਕਣ। ਧੰਨਵਾਦ।